ਬੈਨੀਫੀਸ਼ੀਅਲ, ਨਾਨ ਬੈਨੀਫੀਸ਼ੀਅਲ ਮਸਲਾ ਪੰਜਾਬ ਦਾ ਹੈ, ਕਿਸੇ ਇੱਕ ਬੀਜੇਪੀ ਦੇ ਇੰਡੀਵਿਜੂਅਲ ਬੈਨੀਫਿਟ ਦਾ ਨਹੀਂ, ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫਿਟ ਦਾ। ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ। ਸਾਹਿਬ, ਮੇਰਾ ਮੰਨਣਾ ਹੈ ਰੀਜਨਲ ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ। ਸਾਹਿਬ, ਪੰਜਾਬ ਵਿਧਾਨ ਸਭਾ ਇੱਕ ਥੀਏਟਰ ਬਣ ਕੇ ਰਹਿ ਗਈ। ਆਪੋਜੀਸ਼ਨ ਜਿਹਨੂੰ ਇੱਕ ਰੋਲ ਸੀਗਾ, ਵਾਚ ਡੌਗ, ਵਾਚਮੈਨ ਜਾਂ ਚੌਕੀਦਾਰ ਕਹਿ ਲੋ ਉਹਨੂੰ, ਕੁਝ ਕਹਿ ਲੋ, ਉਹ ਤਾਂ ਚੋਰਾਂ ਨਾਲ ਰਲੇ ਬੈਠੇ। ਕਾਂਗਰਸ ਨੂੰ ਤਾਂ ਜੇਬ 'ਚ ਪਾਈ ਫਿਰਦੀ ਆਮ ਆਦਮੀ ਪਾਰਟੀ। ਕੋਈ ਵੀ ਆਪੋਜੀਸ਼ਨ ਨੇਤਾ ਬੋਲਾ ਤਾਂ ਉਸਕੋ ਬੋਲेंगे ਸੋ ਜਾ, ਗੱਬਰ ਸਿੰਘ ਆ ਜਾਏਗਾ। ਭਗਵੰਤ ਮਾਨ ਜੀ ਗੱਬਰ ਸਿੰਘ ਦਾ ਰੂਪ ਬਣਾਈ ਬੈਠੇ ਹੈ। ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰੂੰਗਾ, ਤੁਹਾਡੇ ਉੱਤੇ ਕਿਤੇ ਨਾ ਕਿਤੇ ਕਰੂਐਲਿਟੀ ਅਗੇਂਸਟ ਪੋਲੀਟੀਸ਼ੀਅਨ ਦਾ ਕੇਸ ਨਾ ਦਰਜ ਹੋ ਜਾਏ, ਜਿਹੜਾ ਰੋਜ਼ ਦਾਅਵੇ ਮਾਰ ਦਿੰਦੇ ਆ ਵੀ ਮੈਂ ਤੇਰੇ ਖਾਤੇ ਖੋਲ ਦੂੰਗਾ। ਪੈਸੇ ਤਾਂ ਜ਼ਰੂਰ ਆਏ, ਚਾਹੇ ਰੇਤਾ ਵਿਕਿਆ, ਚਾਹੇ ਦਾਰੂ ਵਿਕੀ ਹੈ, ਪਰ ਪੈਸੇ ਜਿਹੜੇ ਹੈ ਪੰਜਾਬ ਦੇ ਲੋਕਾਂ ਦੇ ਖਜ਼ਾਨੇ 'ਚ ਨਹੀਂ ਆਏ। ਪੈਸੇ ਕੱਢ ਕੇ ਦਿੱਲੀ ਲੈ ਗਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਆਏ ਹੋ। ਇਲੈਕਸ਼ਨ ਮੁਹਿੰਮ ਦੀ ਆਗਾਜ਼ ਇਹਨੂੰ ਮੰਨ ਸਕਦੇ ਹੋ, ਜਿਹਦੇ 'ਚ ਮੈਨੀਫੈਸਟੋ ਵਾਸਤੇ ਆ ਜਿਹੜੇ ਹੁਣ ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਖੜੇ ਹੈ, ਉਹਦੇ ਵਿੱਚ ਬੀਜੇਪੀ ਦਾ ਸੰਕਲਪ ਪੱਤਰ, ਜਿਹਨੂੰ ਅੱਜ ਪਿੰਡ ਦੀ ਸੱਤ ਸੱਤ ਦੇ ਅੰਦਰ ਜਿਸ ਤਰ੍ਹਾਂ ਗੱਲ ਹੋ ਰਹੀ ਹੈ, ਮੋਦੀ ਕੀ ਗਾਰੰਟੀ, ਉਹ ਕਿਹੜੀਆਂ ਗਾਰੰਟੀਆਂ, ਉਹ ਗਾਰੰਟੀਆਂ ਵਾਸਤੇ ਲੋਕਾਂ ਦੇ ਸੁਝਾਅ ਲੈ ਕੇ ਉਹਦੇ ਬਾਅਦ ਉਹਦੀ ਗਰਾਊਂਡ ਦੇ ਉੱਤੇ ਇੰਪਲੀਮੈਂਟੇਸ਼ਨ ਕਿਸ ਤਰ੍ਹਾਂ ਹੋ ਸਕਦੀ ਹੈ, ਉਹਦੇ ਵਾਸਤੇ ਸਰਕਾਰ ਕੋਲ ਸਰਮਾਇਆ ਹੈ, ਉਹਦੇ ਲੌਂਗ ਟਰਮ ਇੰਪਲੀਕੇਸ਼ਨਸ, ਦੇਸ਼ ਦੀ ਵਿਕਸਿਤ ਭਾਰਤ ਦੀ ਜਿਹੜੀ ਯਾਤਰਾ ਹੈ ਉਹਦੇ ਵਿੱਚ ਉਸ ਦਾ ਯੋਗਦਾਨ, ਉਹਦੇ ਵਾਸਤੇ ਰਿਸੋਰਸਿਸ ਮੋਬਿਲਾਈਜੇਸ਼ਨ ਕਿਸ ਤਰ੍ਹਾਂ ਕਰਨੀ ਹੈ, ਤੇ ਉਹ ਗਰੰਟੀਆਂ ਕੀਤੀਆਂ ਜਾਣ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕਦਾ ਹੈ। ਅੱਜ ਦੇ ਦਿਨ ਮੇਨ, ਬਾਕੀ ਤਾਂ ਇਲੈਕਸ਼ਨ ਦੇ ਅੰਦਰ ਹਰੇਕ ਕੋ ਪਾਰਟੀਆਂ ਆਪਣੇ ਨਾਰੇ ਬਣਾਉਂਦੀਆਂ, ਪਰ ਮੈਂ ਸਮਝਦਾ ਜਿਹੜਾ ਇੱਕ ਟੈਗ ਲਾਈਨ ਅੱਜ ਮੋਦੀ ਸਾਹਿਬ ਤੇ ਬੀਜੇਪੀ ਦੇ ਨਾਲ ਜਿਹੜੀ ਜੁੜਦੀ ਹੈ, ਉਹ ਹੈ ਹਮ ਵਾਅਦੇ ਨਹੀਂ ਹਮ ਹਕੀਕਤ ਬੁਨਤੇ ਹੈਂ। ਉਹਨਾਂ ਵਾਅਦਿਆਂ ਨੂੰ ਹਕੀਕਤ 'ਚ ਕਿਵੇਂ ਕਨਵਰਟ ਕਰਨਾ ਹੈ, ਉਹ ਸਿਰਫ ਉਹੀ ਵਾਅਦੇ ਕੀਤੇ ਜਾਣਗੇ, ਉਹੀ ਗਰੰਟੀਆਂ ਦਿੱਤੀਆਂ ਜਾਣਗੀਆਂ, ਵਾਅਦੇ ਨਹੀਂ ਹੋਣੇ, ਗਰੰਟੀਆਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕੇ, ਅਮਲ ਕੀਤਾ ਜਾ ਸਕੇ। ਇਸ ਤਰ੍ਹਾਂ ਨਹੀਂ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਜਿਸ ਤਰ੍ਹਾਂ ਝੂਠ ਬੋਲ ਕੇ ਵੀ ਇੱਥੋਂ ਵੀਹ ਹਜ਼ਾਰ ਕੱਢ ਲਾਂਗੇ, ਇੱਥੋਂ ਚਾਲੀ ਹਜ਼ਾਰ ਕਰੋੜ ਰੁਪਏ ਕੱਢ ਲਾਂਗੇ, ਤੇ ਜਦੋਂ ਕੱਢਣ ਦਾ ਸਮਾਂ ਆਇਆ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਪੈਸੇ ਕੱਢ ਕੇ ਦਿੱਲੀ ਲੈ ਗਏ। ਪੈਸੇ ਤਾਂ ਜ਼ਰੂਰ ਆਏ, ਚਾਹੇ ਰੇਤਾ ਵਿਕਿਆ, ਚਾਹੇ ਦਾਰੂ ਵਿਕੀ ਹੈ, ਪਰ ਪੈਸੇ ਜਿਹੜੇ ਹੈ ਪੰਜਾਬ ਦੇ ਲੋਕਾਂ ਦੇ ਖਜ਼ਾਨੇ 'ਚ ਨਹੀਂ ਆਏ, ਪੈਸੇ ਚਲੇ ਗਏ ਕੇਜਰੀਵਾਲ ਸਾਹਿਬ ਦੀ ਸਰਕਾਰ ਤੇ ਉੱਥੇ ਜਿਹੜੇ ਇਹਨਾਂ ਦੇ ਹਾਈ ਕਮਾਂਡ ਬੈਠੀ ਸੀ ਆਮ ਆਦਮੀ ਪਾਰਟੀ ਜੀ, ਉੱਥੇ ਚਲੇ ਗਏ। ਉਸ ਕਿਸਮ ਦੀ ਫਰਜ਼ੀ ਗਾਰੰਟੀਜ਼ ਨਹੀਂ, ਮੋਦੀ ਕੀ ਗਾਰੰਟੀ ਜਿਹੜਾ ਬ੍ਰਾਂਡ ਨੇਮ ਹੈ ਉਹਨੂੰ ਨਿਗਾਹ 'ਚ ਰੱਖ ਕੇ ਉਹ ਲੋਕਾਂ ਦੇ ਸੁਝਾਅ ਲਿੱਤੇ ਜਾਣਗੇ। ਉਹਦੇ ਵਾਸਤੇ ਹਰੇਕ ਤੇਰਾਂ ਦੀ ਤੇਰਾਂ ਸਾਡੀ ਜਿਹੜੀ ਕਨਸਟੀਚੁਐਂਸੀਜ਼ ਹੈਗੀਆਂ ਉਹਦੇ 'ਚ ਦੋ ਦੋ ਵੈਨਸ ਜਾਣਗੀਆਂ, ਉਹਦੇ 'ਚ ਇੱਕ ਨੰਬਰ ਵੀ ਦਿੱਤਾ ਜਾਊਗਾ ਜਿਹਦੇ ਉੱਤੇ ਸਾਰੇ ਲੋਕ ਆਪਣਾ ਕੋਈ ਮਿਸਡ ਕਾਲ ਦੇ ਕੇ ਉਹਦੇ ਬਾਅਦ ਦੁਬਾਰਾ ਕਾਲ ਵਾਪਿਸ ਆਊਗੀ। ਤੁਸੀਂ ਉਹਦੇ 'ਚ ਵੋਇਸ ਰਿਕਾਰਡਿੰਗ ਵੀ ਕਰ ਸਕਦੇ ਹੋ, ਲਿਖ ਕੇ WhatsApp ਵੀ ਭੇਜ ਸਕਦੇ ਹੋ। ਇੱਕ ਆ ਇਸ ਕਿਸਮ ਦੀ ਉੱਥੇ ਸੁਝਾਅ ਪੇਟੀ ਵੀ ਰੱਖੀ ਜਾਊਗੀ ਜਿਹਦੇ 'ਚ ਬੰਦਾ ਆ ਕੇ ਫਾਰਮਲੀ ਉਹਦੇ 'ਚ ਉਸ 'ਚ ਆਪਣੇ ਸੁਝਾਅ ਪਾ ਸਕਦਾ ਹੈ। ਤੇ ਤੀਜਾ ਜਿਹੜਾ ਇਸੇ ਨਾਲ ਕੰਟੈਕਸਟ 'ਚ ਹੈ ਵੀ ਸਾਡੇ ਜਿਹੜੇ ਵੱਖ-ਵੱਖ ਸੈੱਲਸ ਬਣਾਏ ਹੈ, ਚਾਹੇ ਉਹ ਐਮ ਐਸ ਐਮ ਈ ਹੈ, ਚਾਹੇ ਉਹ ਯੂਥ ਵਿੰਗ ਹੈ, ਚਾਹੇ ਸਾਰੇ ਹਰੇਕ ਵਰਗ ਦੇ ਨਾਲ ਲੋਕਾਂ ਨਾਲ ਜੁੜੇ ਜਿਹੜੇ ਸਾਡੇ ਵਿੰਗਸ ਹੈ, ਉਹਦੇ ਦੋ ਦੋ ਸਾਥੀ ਉਸ ਵੈਨ ਦੇ ਨਾਲ ਜਾਣਗੇ। ਐਸੋਸੀਏਸ਼ਨਸ ਜਿਹੜੀਆਂ ਹੈਗੀਆਂ, ਬਿਜ਼ਨਸ ਐਸੋਸੀਏਸ਼ਨ, ਕਾਮਰਸ ਐਸੋਸੀਏਸ਼ਨ, ਸਾਰੀਆਂ ਨਾਲ, ਇੰਡਸਟਰੀ ਵਾਲਿਆਂ ਨਾਲ, ਸਾਰਿਆਂ ਨਾਲ, ਬਾਕੀ ਪਿੰਡਾਂ ਦੇ ਵਿੱਚ ਵੀ ਹਰੇਕ ਪਿੰਡ 'ਚ ਸ਼ਾਇਦ ਨਾ ਪਹੁੰਚ ਸਕੇ ਵੈਨ, ਪਰ ਕੋਸ਼ਿਸ਼ ਹੋਊਗੀ ਵੀ ਜਿੱਥੇ ਜਿੱਥੇ ਸਾਡੇ ਕਿਸਾਨ ਭਰਾ ਇਕੱਠੇ ਹੁੰਦੇ ਹੈ, ਚਾਹੇ ਉਹ ਤਹਿਸੀਲ ਦੇ ਵਿੱਚ ਹੈ, ਚਾਹੇ ਮੰਡੀ ਦੇ ਵਿੱਚ ਹੈ, ਚਾਹੇ ਸਾਡੇ ਵਾਲੇ ਏਰੀਏ 'ਚ ਕਨਾਲ ਕਲੋਨੀਜ਼ ਦੇ ਅੰਦਰ ਹੈ, ਜਿੱਥੇ ਕਿਤੇ ਵੀ ਸਾਡੀਆਂ ਵੈਨ ਜਾ ਕੇ ਰੁਕਣਗੀਆਂ, ਲੋਕਾਂ ਨੂੰ ਅਪਰੋਚ ਕਰਕੇ ਬਲਾਕ ਡਿਵੈਲਪਮੈਂਟ ਅਫਸਰ ਦੇ ਬੀਡੀਓ ਦੇ ਆਫਿਸ 'ਚ ਜਾ ਕੇ ਉੱਥੇ ਹਰੇਕ ਪੱਖ ਦਾ ਅਸੀਂ ਸੁਜੈਸ਼ਨਸ ਲਵਾਂਗੇ ਤਾਂ ਕਿ ਉਹਨੂੰ ਇੱਕ ਫਾਰਮਲ ਦਿੱਤਾ ਜਾ ਸਕੇ। ਉਹਦੇ ਵਾਸਤੇ ਇੱਕ ਟ੍ਰੇਨਿੰਗ ਕੈਂਪ ਵੀ ਜਿੱਥੇ ਲੱਗਿਆ ਸੀ, ਮੈਂ ਸਾਡੇ ਜਿਹੜੇ ਸੈਲਸ ਦੇ ਕਨਵੀਨਰ ਹੈ ਜਿਨ੍ਹਾਂ ਨੂੰ ਅੱਜ ਜ਼ਿੰਮੇਵਾਰੀ ਸੌਂਪੀ ਹੈ, ਰੰਜਮ ਕਾਮਰਾ ਜੀ, ਇਹਨਾਂ ਨੂੰ ਰਿਕੁਐਸਟ ਕਰੂੰਗਾ, ਰੰਜਮ ਜੀ ਤੁਸੀਂ ਜਿਹੜਾ ਪਰਫਾਰਮਾ ਹੈ, ਜਿਹੜਾ ਇਹਦਾ ਪੂਰਾ ਮਕਸਦ ਹੈ, ਜਿਸ ਹਿਸਾਬ ਨਾਲ ਜੋ ਜੋ ਇਹਦੀ ਫਾਰਮੈਲਿਟੀਜ਼ ਹੈਗੀ, ਤੁਸੀਂ ਇੱਕ ਮਿੰਟ ਚਾਨਣਾ ਪਾਓਗੇ ਪਲੀਜ਼। ਉੱਚਾ ਬੋਲੋ, ਸੌਰੀ ਕਰਦਾ ਸਰਕਾਰ।
ਸਾਰੇ ਪ੍ਰੈਸ ਦੇ ਸਾਥੀਆਂ ਦਾ ਭਾਜਪਾ ਦੇ ਸਟੇਟ ਆਫਿਸ ਵਿੱਚ welcome. ਅੱਜ ਦਾ ਵਿਸ਼ਾ ਪ੍ਰਧਾਨ ਜੀ ਨੇ ਆਲਮੋਸਟ ਬਰੀਫ ਕਰ ਦਿੱਤਾ ਹੈ, ਜਿਹੜੀਆਂ ਉਹਦੀਆਂ ਬਰੀਕੀਆਂ ਨੇ ਉਹਦੇ ਵਾਸਤੇ ਮੈਨੂੰ ਆਦੇਸ਼ ਹੋਇਆ। ਸੋ ਇਹ ਤੁਹਾਡੇ ਰਾਹੀਂ ਪੰਜਾਬ ਦੀ ਜਨਤਾ ਨੂੰ ਬੇਨਤੀ ਹੈ ਕਿ ਲੋਕਤੰਤਰ ਦੇ ਵਿੱਚ ਖੂਬਸੂਰਤੀ ਸਰਕਾਰ ਦੀ ਇਹ ਹੁੰਦੀ ਹੈ ਕਿ ਲੋਕਾਂ ਦੁਆਰਾ ਲੋਕਾਂ ਦੀ ਤੇ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ, ਤੇ ਉਸੇ ਹੀ ਤਰਜ਼ ਤੇ ਜਿਹੜਾ ਭਾਜਪਾ ਦਾ ਸੰਕਲਪ ਪੱਤਰ ਹੈ ਉਹਦਾ ਨੀਂਹ ਰੱਖੀ ਗਈ ਹੈ ਕਿ ਲੋਕ ਆਪਣੀਆਂ ਸੁਜੈਸ਼ਨਸ ਦੇਣ, ਔਰ ਉਹਦੇ ਤਿੰਨ ਮੀਡੀਅਮਸ ਬਣਾਏ ਗਏ ਨੇ। ਔਰ ਉਹ ਤਿੰਨ ਮੀਡੀਅਮਸ ਹੈਗੇ ਨੇ, ਇੱਕ ਤਾਂ ਸੁਝਾਅ ਪੇਟੀ ਜਿਹੜੀ ਤੁਹਾਡੇ ਸਾਹਮਣੇ ਪਈ ਹੈ, ਔਰ ਇਹ ਵੈਨਸ ਦੇ ਵਿੱਚ ਸਾਡੇ ਡਿਫਰੈਂਟ ਸੈਲਸ ਦੇ ਜਿਹੜੇ ਕਨਵੀਨਰਸ, ਕੋ ਕਨਵੀਨਰਸ, ਐਗਜ਼ੈਕਟਿਵ ਮੈਂਬਰਸ ਜਾਣਗੇ ਔਰ ਉਹ ਲੋਕਾਂ ਨਾਲ ਮਿਲ ਕੇ ਉਹਨਾਂ ਦੀ ਛੋਟੀ ਛੋਟੀ ਮੀਟਿੰਗਸ ਕਰਕੇ ਉਹਨਾਂ ਦੇ ਸੁਝਾਅ ਲੈਣਗੇ। ਦੂਸਰਾ ਹੈ ਨਮੋ ਐਪ। ਨਮੋ ਐਪ ਦੇ ਵਿੱਚ ਕੋਈ ਵੀ ਬੰਦਾ ਨਮੋ ਐਪ ਅਪਲੋਡ ਕਰਕੇ ਆਪਣੀਆਂ ਸੁਜੈਸ਼ਨ ਦੇ ਸਕਦਾ ਹੈ। ਤੀਸਰਾ ਹੈ ਜਿਹੜਾ ਮਿਸ ਕਾਲ ਦਾ ਨੰਬਰ, ਜਿਹੜਾ nine zero nine zero nine zero two zero two four, ਕੋਈ ਵੀ ਜਿਹੜਾ ਕੋਈ ਵੀ ਅਗਰ ਇਹਦੇ ਤੇ ਮਿਸ ਕਾਲ ਕਰੇਗਾ, ਦਾ ਮੋਮੈਂਟ ਮਿਸ ਕਾਲ ਜਾਏਗੀ, ਉਹ ਉਵੇਂ ਹੀ ਬੈਕ ਕਾਲ ਆ ਜਾਏਗੀ ਔਰ ਬੀਪ ਤੋਂ ਬਾਅਦ ਤੁਸੀਂ ਆਪਦਾ ਵੌਇਸ ਨੋਟ ਜਿਹੜਾ ਰਿਕਾਰਡ ਕਰਕੇ ਜਿਹੜੀ ਤੁਹਾਡੀ ਸੁਜੈਸ਼ਨ ਹੈ, ਉਹ ਤੁਸੀਂ ਉਹਦੇ ਤੇ ਦੇ ਸਕਦੇ ਹੋ। ਡਾਇਰੈਕਟ ਜਿਹੜੀ ਹੈ ਉਹ ਨਮੋ ਐਪ ਦੇ ਥਰੂ ਕੇਂਦਰੀ ਕਾਰਿਆਲਿਆ ਦੇ ਵਿੱਚ ਔਰ ਇਹ ਸਾਰੇ ਜਿਹੜੇ ਸਿਸਟਮ ਦੇ ਵਿੱਚ ਅਪਲੋਡ ਹੋਏਗੀ ਔਰ ਫਿਰ ਉਹਨੂੰ ਰੀਕਨਸਾਈਲ ਕਰਕੇ ਮੈਨੀਫੈਸਟੋ ਦੇ ਵਿੱਚ ਉਹ ਸਾਰੀਆਂ ਸੁਜੈਸ਼ਨਸ ਨੂੰ ਜੋੜਨ ਦੀ ਔਰ ਉਸ ਤੋਂ ਬਾਅਦ ਸੰਕਲਪ ਪੱਤਰ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਇਹ ਸਾਰਾ ਪ੍ਰੋਗਰਾਮ ਹੈ ਜੋ ਅਗਲੇ ਅਸੀਂ ਦਸ ਦਿਨਾਂ ਦੇ ਵਿੱਚ ਕੋਸ਼ਿਸ਼ ਕਰਕੇ ਇਹਨੂੰ ਪੂਰਾ ਕਰਕੇ ਔਰ ਆਪਣੀ ਜਿਹੜੀ ਸੈਂਟਰਲ ਮੈਨੀਫੈਸਟੋ ਕਮੇਟੀ ਹੈ, ਉਹਦੇ ਤੱਕ ਸਟੇਟ ਨੇ ਪਹੁੰਚਾਉਣਾ। Thank you.
ਮੈਂ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦੇ ਚਿਹਰੇ ਦੇਖ ਕੇ ਮੈਂ ਇਸ ਗੱਲ ਦੀ ਤੁਹਾਡੇ ਤੋਂ ਮਾਫੀ ਵੀ ਚਾਹੂੰਗਾ, ਕਿਉਂਕਿ ਜਿੱਡੀ ਵੱਡੀ ਤਾਦਾਦ 'ਚ ਤੁਸੀਂ ਅੱਜ ਇਕੱਠੇ ਹੋਏ, ਮੈਨੂੰ ਲੱਗਦਾ ਤੁਸੀਂ ਸਾਰੇ ਕਿਸੇ ਨਾ ਕਿਸੇ ਹੋਰ ਝਾਕ 'ਚ ਆਏ ਸੀਗੇ ਤੇ ਕਿਉਂਕਿ ਉਧਰ ਤਮਾਸ਼ਾ ਬੰਦ ਹੋ ਗਿਆ। And I'm sorry to say ਵੀ ਪੰਜਾਬ ਵਿਧਾਨ ਸਭਾ ਇੱਕ ਥੀਏਟਰ ਬਣ ਕੇ ਰਹਿ ਗਈ, ਜਿਹਦੇ ਵਿੱਚ ਜੋ ਨੌਟੰਕੀ ਹੋਈ ਹੈ, ਜੋ ਡਰਾਮੇ ਹੋਏ ਹੈ, ਜੋ ਪ੍ਰੀ ਮੈਡੀਟੇਟਿਡ ਜਿਸ ਕਿਸਮ ਦੀ ਆਪੋਜੀਸ਼ਨ ਦੀ ਭੂਮਿਕਾ ਬਣਾ ਕੇ ਸਾਂਠ ਗਾਂਠ ਦੇ ਨਾਲ ਜੋ ਕੁਝ ਉੱਥੇ ਖੇਡ ਖੇਡਾ ਗਿਆ ਹੈ। ਪਰ ਮੈਨੂੰ ਅਫਸੋਸ ਇਸ ਗੱਲ ਦਾ ਹੈ ਵੀ ਉਹ ਜਿਹਨੂੰ ਚਾਲੂ ਵਰਡ ਇੱਥੋਂ ਚਾਲੂ ਹੁੰਦਾ ਹੈ ਵੀ ਆ ਲੋਕਤੰਤਰ ਦਾ ਮੰਦਰ ਹੈ, ਅਜ਼ੀਮ ਸਦਨ ਹੈ, ਉਹ ਅਜ਼ੀਮ ਸਦਨ ਦਾ ਇੱਕ ਤਮਾਸ਼ਾ ਬਣ ਕੇ ਰਹਿ ਗਿਆ। ਤੇ ਮੇਰੇ ਖਿਆਲ ਆਏ ਤਾਂ ਤੁਸੀਂ ਇਸ ਸਾਰੇ ਇਸੇ ਝਾਕ 'ਚ ਸੀ ਵੀ ਕੋਈ ਨਾ ਕੋਈ ਉਹਦੇ ਤੇ ਕੋਈ ਟਿੱਪਣੀ ਕੀਤੀ ਜਾਊਗੀ, but I'm sorry to say ਵੀ ਇਸ ਕਿਸਮ ਦਾ ਨਹੀਂ, ਪਰ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਵਿੱਚ ਆ ਜਿਹੜਾ ਸਾਡਾ ਪ੍ਰੋਸੈਸ ਹੈ, ਆ ਅਸਲ ਲੋਕਤੰਤਰ ਹੈ, ਨਾ ਕਿ ਜੋ ਕੁਝ ਪੰਜਾਬ ਵਿਧਾਨ ਸਭਾ 'ਚ ਕੁਝ ਦਿਨਾਂ ਤੋਂ ਦੇਖਣ ਤੋਂ ਮਿਲਿਆ। ਮੈਂ ਕਿਸੇ ਨਾ ਤਾਂ ਆਪੋਜੀਸ਼ਨ ਦੇ ਉੱਤੇ ਤੇ ਨਾ ਹੀ ਸਰਕਾਰ ਦੇ ਉੱਤੇ ਕੋਈ ਜ਼ਿਆਦਾ ਕਮੈਂਟ ਕਰਨਾ ਚਾਹੁੰਦਾ, ਕਿਉਂਕਿ ਉਹਦਾ ਮੌਕਾ ਵੀ ਆਊਗਾ, ਉਹਦੇ ਤੇ ਗੱਲ ਕਰਾਂਗੇ। ਬਟ ਆ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ ਹੈ, but this is Modi Ki guarantee. Modi Ki guarantee ਵਾਸਤੇ ਆ ਸਾਡੀ ਅੱਜ ਮੁਹਿੰਮ ਚਾਲੂ ਹੋ ਰਹੀ ਹੈ। ਇਹਦੇ ਇਲਾਵਾ ਅਗਰ ਤੁਸੀਂ ਕੁਝ ਪੁੱਛਣਾ ਚਾਹੋਗੇ ਤਾਂ ਪਲੀਜ਼।
सर, ये अकाली दल के साथ टाई अप की बातचीत काफी लंबे समय से चल रही है।
जाखड़ साहब प्री जाखड़ साहब प्री मेडिटेटेड बोल रहे हैं आप।
परनीत कौर ने भी अभी स्टेटमेंट दी है। किस तरह से देखते हैं, ये जल्द ऐलान होगा, ऐलान होगा, अलायंस हो रहा है, नहीं हो रहा है?
ਕਹਿੰਦੇ ਦਸ ਤਾਰੀਖ ਨੂੰ ਨੱਡਾ ਸਾਹਿਬ ਸ਼ਾਇਦ ਆ ਰਹੇ ਆ, ਅ, ਬਾਦਲ ਪਿੰਡ, ਜਦੋਂ ਇੱਕ ਸਾਲ ਪੂਰਾ ਹੋ ਰਿਹਾ, ਤੇ ਉੱਥੇ ਅਨਾਉਂਸਮੈਂਟ ਸ਼ਾਇਦ ਹੋ ਜੇ।
ਹਾਂ, ਇਹ ਇਹ ਵੀ ਥੋੜਾ ਕਨਫਰਮ ਕਰ ਦਿਓ, ਅਮਿਤ ਸ਼ਾਹ, ਜੇਪੀ ਨੱਡਾ ਆ ਰਹੇ ਨੇ, ਬਾਦਲ ਪਿੰਡ ਆ ਰਹੇ ਨੇ, ਕੋਈ ਤੋਂ ਆ ਰਹੇ ਨੇ?
ਦੇਖੋ ਸਾਹਿਬ, ਤੁਸੀਂ ਮੇਰੇ ਨਾਲੋਂ ਸਾਦਾ ਜ਼ਿਆਦਾ ਸਮਝਦਾਰ ਹੋ। ਤੁਸੀਂ ਹਰੇਕ ਪੋਲੀਟੀਕਲ ਪਾਰਟੀ ਦੀ ਉਹਨਾਂ ਦੀ ਕਵਰੇਜ ਕਰਦੇ ਹੋ, ਤੇ ਮੈਂ ਸਮਝਦਾ ਵੀ ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ ਤੇਰਾਂ ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ, that means ਸਾਡੇ ਕੰਨੀ ਤਾਂ ਤਿਆਰੀ ਪੂਰੀ ਹੈ ਸਾਹਿਬ। ਦਸ ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ, ਮੈਂ ਜੋਤਿਸ਼ ਜਾਤਿਸ਼ ਤੇ ਜ਼ਿਆਦਾ ਯਕੀਨ ਕਰਦਾ ਨਹੀਂ, ਨਾ ਹੀ ਮੈਂ ਕੋਈ ਇਹਦਾ ਦੇਖਦਾ, ਪਰ ਜਿਹੜੇ ਹਾਲਾਤ ਹੈ, ਤੁਸੀਂ you are a better observer, ਉਸ ਗੱਲ ਦਾ ਤੁਸੀਂ ਨਿਚੋੜ ਕੱਢ ਸਕਦੇ ਹੋ ਕੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਪਰ ਬੀਜੇਪੀ ਆਪਣੇ ਸਤਰ ਦੇ ਉੱਤੇ ਪੂਰੀ ਦੀ ਪੂਰੀ ਤਿਆਰੀ ਹੈ, ਪੂਰੀ ਤਾਕਤ ਅਸੀਂ ਝੋਂਕ ਰਹੇ ਹਾਂ।
ਸਰ, ਕੀ ਲੱਗਦਾ ਹੈ, ਇਨ ਕੇਸ ਅਗਰ ਹੁੰਦਾ ਹੈ, ਅਲਾਇੰਸ ਹੁੰਦਾ ਹੈ, ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ?
ਜਾਖੜ ਸਾਹਿਬ, ਜਾਖੜ ਸਾਹਿਬ,
ਇਹ ਲੋਕਾਂ ਨੇ ਫੈਸਲਾ ਕਰਨਾ ਜੀ। ਬੈਨੀਫੀਸ਼ੀਅਲ, ਨਾਨ ਬੈਨੀਫੀਸ਼ੀਅਲ ਮਸਲਾ ਪੰਜਾਬ ਦਾ ਹੈ, ਕਿਸੇ ਇੱਕ ਬੀਜੇਪੀ ਦੇ ਇੰਡੀਵਿਜੂਅਲ ਬੈਨੀਫਿਟ ਦਾ ਨਹੀਂ, ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫਿਟ ਦਾ। ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ। ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ 'ਚ ਵਾਪਰਿਆ, ਉਹਦੇ ਬਾਅਦ ਮੈਂ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੌੜਾ ਉਹਦੇ ਨਾਲ ਮਜ਼ਬੂਤ ਹੋਇਆ ਲੋਕਤੰਤਰ ਤੇ। ਆਪੋਜੀਸ਼ਨ ਜਿਹਨੂੰ ਇੱਕ ਰੋਲ ਸੀਗਾ, ਵਾਚ ਡੌਗ, ਐ ਵਾਚਮੈਨ ਜਾਂ ਚੌਕੀਦਾਰ ਕਹਿ ਲਓ ਉਹਨੂੰ, ਕੁਝ ਕਹਿ ਲਓ, ਉਹ ਤਾਂ ਚੋਰਾਂ ਨਾਲ ਰਲੇ ਬੈਠੇ ਸਭ, ਇੱਕ ਮਿਲ ਜੁਲ ਕੇ ਖੇਡ ਖੇਡ ਰਹੇ। ਉਹਦੇ ਨਾਲ ਉਹਦੇ ਬਾਅਦ ਹੁਣ ਲੋਕਾਂ ਨੂੰ ਇੱਕ ਆਲਟਰਨੇਟਿਵ ਚਾਹੀਦਾ, ਉਹ ਆਲਟਰਨੇਟਿਵ ਲੈ ਕੇ ਅਸੀਂ ਤਾਂ ਤਿਆਰੀ ਪੂਰੀ ਤੇਰਾਂ ਸੀਟਾਂ ਦੀ ਕਰੀ ਬੈਠੇ। ਜੀ ਜੀ ਸਰ,
ਜਾਖੜ ਸਾਹਿਬ, ਜਾਖੜ ਸਾਹਿਬ,
जाखड़ साहब, आपने
ਜੀ ਨਿਬਰ ਸਾਹਿਬ।
ਇੱਕ ਗੱਲ।
बोला था कि पंजाब के लिए रीजनल पार्टी जो है अकाली दल, उसको स्ट्रॉन्ग करना, स्ट्रेंथन करना जरूरी है। Do you still stand by that statement?
ਬਿਲਕੁਲ ਸਾਹਿਬ, ਮੇਰਾ ਮੰਨਣਾ ਹੈ ਰੀਜਨਲ ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ ਸਾਹਿਬ, ਖਾਸ ਤੌਰ ਤੇ ਇੱਕ ਇਹੋ ਜਿਹਾ ਸੂਬਾ ਜਿਹਦੇ ਵਿੱਚ ਸੋ ਕਾਲਡ ਜਿਹਦੀ ਇੱਥੇ ਦੇਸ਼ ਦੇ ਅੰਦਰ ਮਿਨੋਰਟੀ, ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਿਨੋਰਟੀ ਹਾਂ। ਵੈਸੇ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਿਤ ਨਹੀਂ, ਉਹਨਾਂ ਦੇ ਕੰਮ ਸਾਰੇ ਅਸੀਂ ਮੈਜੋਰਟੀ ਵਾਂਗੂ ਕਰਦੇ ਹਾਂ, ਬਟ ਸਾਡੇ ਜੇ ਅੰਦਰ ਜਿਸ ਤਰ੍ਹਾਂ ਕਿਸਮ ਦਾ ਟੈਗ ਲੱਗਦਾ ਮਿਨੋਰਟੀ ਵਾਲਾ, ਉੱਥੇ ਖਾਸ ਤੌਰ ਤੇ ਤੇ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸਕਸ਼ਮ ਪਾਰਟੀ ਹੋਵੇ, ਤਾਂ ਕਿ ਉਹਨਾਂ ਨੂੰ ਇਸ ਕਿਸਮ ਦੀ ਭਾਵਨਾ ਨਾ ਆ ਜਾਵੇ ਵੀ ਸਾਡੀ ਗੱਲ ਰੱਖਣ ਵਾਲਾ ਕੋਈ ਹੈ ਨਹੀਂ। ਜੀ ਸਰ।
ਜਾਖੜ ਸਾਹਿਬ, ਤੁਸੀਂ ਇਸ ਤਰ੍ਹਾਂ ਗਾਰੰਟੀ ਦਿੱਤੀ ਆ ਵੀ ਮੋਦੀ ਦੀ ਗਾਰੰਟੀ। ਸਾਡੇ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਦੋ ਦਿਨ ਪਹਿਲਾਂ ਇਹ ਕਿਹਾ ਕਿ ਜਿਹੜੀਆਂ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਸਾਰੀਆਂ ਪਾਰਟੀਆਂ ਹੁਣ ਗਾਰੰਟੀ ਦੇਣ ਲੱਗ ਪਈਆਂ, ਖਾਸ ਕਰਕੇ ਉਹਨਾਂ ਦੇ ਪ੍ਰਧਾਨ ਮੰਤਰੀ ਪਰ ਕਈ ਤਰ੍ਹਾਂ ਦੇ ਜਿਹੜੇ ਤੰਜ ਆ ਉਹ ਕਸੇ। ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਡਾਕੂਮੈਂਟਸ ਨੇ ਆ, ਜਿਹੜੀਆਂ ਗਾਰੰਟੀਆਂ ਵਾਲੇ ਜਾਂ ਚੋਣ ਮੈਨੀਫੈਸਟੋ ਹੁੰਦੇ ਆ, ਇਹ ਲੀਗਲ ਡਾਕੂਮੈਂਟਸ ਬਣਨਾ ਚਾਹੀਦਾ ਤਾਂ ਕਿ ਝੂਠੇ ਵਾਅਦੇ, ਝੂਠੀਆਂ ਗਾਰੰਟੀਆਂ ਨਾ ਹੋ ਸਕੇ, ਕਿਉਂਕਿ ਤੁਹਾਡੀ ਪਾਰਟੀ ਨੇ ਪਹਿਲਾਂ ਪ੍ਰਧਾਨ ਮੰਤਰੀ ਨੇ ਇੱਕ ਕਰੋੜ ਨੌਕਰੀਆਂ ਦੇਣ ਦੀ ਵੀ ਗੱਲ ਕਹੀ ਸੀ, ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਵੀ ਗੱਲ ਕਹੀ ਸੀ ਤੇ ਐਮਐਸਪੀ ਦੇਣ ਦੀ ਵੀ ਗੱਲ ਕਹੀ ਸੀ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰੀ ਤੁਹਾਡੀ ਸਰਕਾਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ। ਤੁਸੀਂ ਇਹ ਸਹਿਮਤ ਆ ਵੀ ਕਿ ਜਿਹੜਾ ਜਿਹੜਾ ਇਹ ਆ ਲੀਗਲ ਡਾਕੂਮੈਂਟਸ ਹੋਣਾ ਚਾਹੀਦਾ ਹੈ, ਜੇਕਰ ਉਹਦੀ ਪਾਰਟੀ ਨਹੀਂ ਵਾਅਦੇ ਪੂਰੇ ਕਰਦੀ ਉਹਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ?
ਦੇਖੋ, ਇਹਦੇ ਵਿੱਚ ਬਹੁਤ ਸਾਰੀ ਵਾਰੀ ਸੁਪਰੀਮ ਕੋਰਟ 'ਚ ਵੀ ਗਏ ਹੈ, ਇਲੈਕਸ਼ਨ ਕਮਿਸ਼ਨ ਕੋਲ ਕੋਲ ਮਸਲਾ ਕਿਹਾ, ਉਹਨਾਂ ਨੇ ਕਿਹਾ ਕੰਮ ਸਾਡਾ ਨਹੀਂ ਹੈ, ਪਾਰਲੀਮੈਂਟ ਨੇ ਕਰਨਾ ਹੈ, ਕੋਈ ਸੁਪਰੀਮ ਕੋਰਟ 'ਚ ਵੀ ਆਹ ਗੱਲ ਗਈ ਹੈ। ਇਹਦੇ ਵਾਸਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਜਿਹੜੇ ਲੋਕ ਆਹ ਸਵਾਲ ਉਠਾ ਰਹੇ ਹੈ, ਉਹ ਆਪਣੇ ਅੰਦਰ ਝਾਤੀ ਮਾਰ ਕੇ ਤਾਂ ਦੇਖਣ ਸਾਹਿਬ। ਕੱਲ੍ਹ ਹੀ ਚੀਮਾ ਸਾਹਿਬ ਦੀ ਮੈਂ ਮਾਫੀ ਸੁਣ ਰਿਹਾ ਸੀ, ਨਹੀਂ ਕਹਿੰਦਾ ਸੀ ਹਜ਼ਾਰ ਰੁਪਈਆ ਜਿਹੜਾ ਦੇਣਾ ਸੀ ਮਹਿਲਾਵਾਂ ਨੂੰ, ਤਾਂ ਅੱਜ ਖਾਸ ਤੌਰ ਤੇ ਜਦੋਂ ਅੱਜ ਇੱਕ ਵੂਮਨਸ ਡੇ ਮਨਾ ਰਿਹਾ ਹੈ, ਸਾਰਾ ਵਰਲਡ ਮਨਾ ਰਿਹਾ ਹੈ, ਉਸ ਦਿਨ ਤੋਂ ਪਹਿਲਾਂ ਇੱਕ ਦਿਨ ਉਹਨਾਂ ਦੇ ਇਸ ਕਿਸਮ ਦੇ ਬਿਆਨ ਆਣਾ ਦਰਸਾ ਰਿਹਾ ਵੀ ਇਹ ਕਿੰਨੇ ਸੀਰੀਅਸ ਹੈ। ਮੈਂ ਸਮਝਦਾ ਵੀ ਛੋਟੇ ਛੋਟੇ ਪਹਿਲਾਂ ਬੰਦਾ ਕਦਮ ਚੱਕਦਾ ਭੱਜਣ ਤੋਂ ਪਹਿਲਾਂ। ਭਗਵੰਤ ਮਾਨ ਜੀ ਇੰਨਾ ਹੀ ਕਰ ਲੈਣ ਵੀ ਵਿਧਾਨ ਸਭਾ ਦੀ ਗਰਿਮਾ ਤਾਂ ਬਣਾ ਕੇ ਰੱਖਾਂਗੇ, ਇਹਦਾ ਹੀ ਕੋਈ ਕਾਨੂੰਨ ਬਣਾ ਲੈਣ ਵੀ whosoever misbehaves in the house, unbecoming of a parliamentarian, ਉਹਨੂੰ ਛੇਕਿਆ ਜਾਵੇ, ਮੁੜ ਕੇ ਇਲੈਕਸ਼ਨ ਨਾ ਲੜ ਸਕੇ। ਇਹਦਾ ਹੀ ਕੋਈ ਕਾਨੂੰਨ ਬਣਾ ਲਈਏ ਤਾਂ ਵੀ ਮੈਂ ਸਮਝਦਾ ਲੋਕਤੰਤਰ ਬਚ ਜੂਗਾ। ਸਾਹਿਬ
जाखड़ साहब, किसान आंदोलन जो है, क्या एक बार फिर से बीजेपी और अकाली दल अलायंस के बीच में एक इम्पेडिमेंट बन रहा है?
साहब, जिस बात में मैं इन्वॉल्व नहीं हूँ उसके ऊपर मैं इम्पेडिमेंट या what is facilitating that agreement, I I can not comment on that.
Jakhar Sahib, ਤੁਸੀਂ ਵੈਂਸ ਦੀ ਗੱਲ ਕੀਤੀ ਹੈ ਕਿ ਪਿੰਡ ਪਿੰਡ ਜਾਵੇਗੀ, ਤੁਸੀਂ ਕਿਸਾਨਾਂ ਦਾ ਵੀ ਜ਼ਿਕਰ ਕੀਤਾ,
ਹਾਂਜੀ, ਪਿੰਡ ਪਿੰਡ ਦੀ ਮੈਂ ਕਿਹਾ ਜੀ ਕੋਸ਼ਿਸ਼ ਕਰਕੇ ਵੱਖ ਵਕਤ ਜ਼ਿਆਦਾ ਤੋਂ ਜ਼ਿਆਦਾ ਤੇ ਪਹੁੰਚੀ ਜਾਊ, ਕਿਉਂਕਿ ਦੋ ਵੈਨ ਤੇ
ਪਰ ਕਿਸਾਨ ਵਿਰੋਧ ਵੀ ਕਰਨਗੇ ਉੱਥੇ ਭਾਜਪਾ ਦਾ, ਕਿਉਂਕਿ ਲਗਾਤਾਰ ਵਿਰੋਧ ਕਰਨ ਨੇ, ਬਾਰਡਰਾਂ ਤੇ ਬੈਠੇ ਨੇ।
ਸਭ ਵਿਰੋਧ ਕਰਨਾ ਹਰੇਕ ਦਾ ਅਧਿਕਾਰ ਹੈ। ਕੱਲ ਵੀ ਸੁਪਰੀਮ ਕੋਰਟ ਨੂੰ ਵੀ ਆਹ ਕਹਿਣਾ ਪਿਆ ਵੀ ਹਰੇਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ, ਪਰ ਕੱਲ ਹਾਈ ਕੋਰਟ ਦਾ ਵੀ ਤੁਸੀਂ ਫੈਸਲਾ ਸੁਣ ਲਿਆ ਹੋਣਾ ਵੀ ਬੱਚਿਆਂ ਨੂੰ ਇਸਤੇਮਾਲ ਨਾ ਕਰੋ। ਸਭ ਮੇਰੀ ਵੀ ਬੇਨਤੀ ਆਹੀ ਹੈ, ਵਿਰੋਧ ਕਰੋ। ਇਹ ਜਿਹੜੇ ਬੜੇ ਸਿਆਣੇ ਸਮਝਦਾਰ ਲੋਕ ਹੈ, ਜਿਨ੍ਹਾਂ ਨੇ ਜਿਹੜੇ ਕਹਿੰਦੇ ਵੀ ਅਸੀਂ ਕਿਲਾ ਫਤਿਹ ਕਰਕੇ ਆਏ ਆ, ਉਹ ਲੋਕ ਹੁਣ ਚੰਗੀ ਖਾਸੀ ਮੈਚੁਰ ਉਮਰ ਦੇ ਹੈ, ਉਹ ਅੱਗੇ ਹੋ ਕੇ ਕਰਨ ਵਿਰੋਧ। ਬੱਚਿਆਂ ਨੂੰ ਕਿਉਂ ਮਰਵਾ ਰਹੇ ਹੋ ਸਾਹਿਬ? ਮੈਂ ਤਾਂ ਇਹ ਸਵਾਲ ਪੁੱਛਿਆ ਵੀ ਸ਼ੁਭਕਰਨ ਕਿਉਂ ਮਰਾਇਆ ਗਿਆ? ਕਰੋ ਵਿਰੋਧ, ਕਰੋ ਸਾਹਿਬ ਵਿਰੋਧ, ਲੋਕਤੰਤਰ ਦਾ ਵਿਰੋਧ। ਮੈਂ ਤਾਂ ਕਹਿ ਰਿਹਾ ਵੀ ਆਪੋਜੀਸ਼ਨ ਤਾਂ ਰਲ ਗਈ, ਹੁਣ ਵਿਰੋਧ ਕੋਈ ਤਾਂ ਕਰੂਗਾ ਹੀ। ਕਾਂਗਰਸ ਨੂੰ ਤਾਂ ਜੇਬ 'ਚ ਪਾਈ ਫਿਰਦੀ ਆਮ ਆਦਮੀ ਪਾਰਟੀ, ਨਾਲ ਲਈ ਫਿਰਦੀ ਹੈ ਵੀ ਆਹ ਤੁਸੀਂ ਸੀਟ ਸਾਡੇ ਝੋਲੀ 'ਚ ਪਾਈ ਹੈ ਕੁਰੂਕਸ਼ੇਤਰ ਦੀ, ਨਾ ਦਿਓ। ਉਹ ਫਿਰ ਕਹਿੰਦੇ ਫਿਰ ਚਿਮੜ ਜਾਂਦੇ ਹੈ। ਬੇਸ਼ਰਮੀ ਦੀ ਵੀ ਹੱਦ ਹੈ ਸਾਹਿਬ।
ਤੁਸੀਂ ਬਾਰ-ਬਾਰ ਸ਼ੁਭ ਕਰਨ ਦਾ ਜ਼ਿਕਰ ਕੀਤਾ, ਤੁਸੀਂ ਵਿਧਾਨ ਸਭਾ ਵੀ ਗਏ ਹੋ।
ਬਿਸ਼ ਹਾਂਜੀ, ਮੈਂ ਬਿਲਕੁਲ ਗਿਆ ਸਾਹਿਬ, ਮੈਂ ਅੱਜ ਵੀ ਮੈਂ ਇੱਥੇ ਕਹਿ ਰਿਹਾ, ਬੋਲੋ।
ਪੋਸਟ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਹੈ ਗੋਲੀ ਗੋਲੀ ਨੂੰ ਮੈਂ ਸੁਣਿਆ ਹੋਇਆ ਪਰ ਗੋਲੀ।
ਬਿਲਕੁਲ ਗੋਲੀ ਲੱਗੀ ਹੈ ਸਾਹਿਬ, ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਮੈਂ ਤਾਂ ਆਹ ਵੀ ਕਿਹਾ ਸੀ ਉੱਥੇ, ਕਿਹਾ ਸੀ ਫੜ ਕੇ ਜਿਨ੍ਹਾਂ ਨੇ ਜਿਹਨੇ ਕੀਤਾ ਇਹਦੀ ਜਾਂਚ। ਮੈਂ ਤਾਂ ਉਹੀ ਕਹਿ ਰਿਹਾ ਸੀਗਾ ਜਿਹੜਾ ਹਾਈ ਕੋਰਟ ਨੇ ਕੀਤਾ, ਮੈਂ ਉਹੀ ਕਿਹਾ ਵੀ ਜਾਂਚ ਹੋਣੀ ਚਾਹੀਦੀ ਹੈ, ਟਰਾਂਸਪੇਰੈਂਟ ਜਾਂਚ ਹੋਵੇ ਤੇ ਉਹਦੇ ਤੇ ਕਾਰਵਾਈ ਹੋਵੇ ਜਿਹੜੇ ਨੇ ਕਿਸੇ ਨੇ ਕੀਤਾ।
ਵਿਰੋਧੀ ਕਹਿ ਰਹੇ ਨੇ ਸੀਐਮ ਮਾਨ ਹੋਣਾਂ ਨੇ ਸਰੈਂਡਰ ਕਰਤਾ ਬੀਜੇਪੀ ਦੇ ਅੱਗੇ, ਇਸ ਕਰਕੇ ਜਾਂਚ ਨਹੀਂ ਹੋ ਰਹੀ।
ਦੇਖੋ, ਸੀਐਮ ਮਾਨ ਸਾਹਿਬ ਨੇ ਕਰਤਾ ਕਿ ਪਤਾ ਨਹੀਂ ਕਾਂਗਰਸ ਨੇ ਕਰਤਾ, ਲੱਗਦਾ ਤਾਂ ਹਾਲਾਤ ਨਾਲ ਆਹੀ ਹੋ ਰਿਹਾ ਵੀ ਕਾਂਗਰਸ ਗੋਡੇ ਟੇਕੀ ਬੈਠੀ ਹੈ। ਕਾਂਗਰਸ ਦੇ ਅੰਦਰ ਜਿਸ ਕਿਸਮ ਦਾ, ਪਰ ਇੱਕ ਗੱਲ ਹੈ, ਕਾਂਗਰਸ ਦੀ ਵੀ ਮਜਬੂਰੀ ਮੈਂ ਸਮਝਦਾ ਸਾਹਿਬ, ਕਾਂਗਰਸ ਦੀ ਮਜਬੂਰੀ ਹੈ, ਪੰਜਾਬ ਦੇ ਲੋਕ ਵੀ ਸਮਝੀ ਬੈਠੇ ਹੈ।
ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰੂੰਗਾ, ਤੁਹਾਡੇ ਉੱਤੇ ਕਿਤੇ ਨਾ ਕਿਤੇ ਕਰੂਅਲਟੀ ਕਰੂਅਲਟੀ ਅਗੇਂਸਟ ਪੋਲੀਟੀਸ਼ੀਅਨ ਦਾ ਕੇਸ ਨਾ ਦਰਜ ਹੋ- ਦਰਜ ਹੋ ਜੇ, ਜਿਹੜਾ ਰੋਜ਼ ਦਾਬੇ ਮਾਰ ਦਿੰਦੇ ਆ ਵੀ ਮੈਂ ਤੇਰੇ ਖਾਤੇ ਖੋਲ ਦੂੰਗਾ। ਇਹਨਾਂ ਦੇ ਅੰਦਰ ਸਾਈਕੋਲੋਜੀਕਲੀ ਇੰਨਾ ਪ੍ਰੈਸ਼ਰ ਬਣ ਜੂਗਾ ਸੋ ਕਾਲਡ ਨਵੀਂ ਉੱਠਦੀ ਪਨੀਰੀ ਦੇ ਅੰਦਰ, ਇਹ ਤਾਂ ਰਾਤ ਨੂੰ ਉੱਠ ਉੱਠ ਕੇ ਭੱਜਿਆ ਕਰਨਗੇ। ਕਹਿੰਦੇ ਨਾ, ਨਹੀਂ ਹੱਸਣ ਵਾਲੀ ਗੱਲ ਨਹੀਂ ਜੋਸ਼ੀ ਜੀ, ਆਹ ਗੱਲ ਐ ਹੋ ਜੂਗੀ, ਕਹਿੰਦਾ ਕੋਈ ਵੀ ਆਪੋਜੀਸ਼ਨ ਨੇਤਾ ਬੋਲਾ ਤਾਂ ਉਸਕੋ ਬੋਲेंगे ਸੋ ਜਾ, ਗੱਬਰ ਸਿੰਘ ਆ ਜਾਏਗਾ। ਭਗਵੰਤ ਮਾਨ ਜੀ ਗੱਬਰ ਸਿੰਘ ਦਾ ਰੂਪ ਬਣਾਈ ਬੈਠੇ ਐ, ਸਾਡੇ ਲੀਡਰਾਂ ਨੂੰ ਡਰਾਈ ਜਾਂਦੇ ਐ। ਕਹਿੰਦਾ ਤੂੰ ਬਹਿ ਜਾ, ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਤੇਰਾ ਮੈਂ ਬਸਤ ਵਾਲਾ ਕੇਸ ਖੋਲ ਦੂੰਗਾ। ਕੋਈ ਅਬੁਲ ਖੁਰਾਣੇ ਪਹੁੰਚੇ ਖੜੇ ਸੀਗੇ, ਕਿਸੇ ਸੋਨੇ ਬਿਸਕੁਟ ਤੇ ਪਹੁੰਚੇ ਖੜੇ ਸੀਗੇ। ਤੇ ਇਸ ਤਰ੍ਹਾਂ ਡਰਾਣਾ ਸ਼ੋਭਾ ਨਹੀਂ ਦਿੰਦਾ ਲੋਕਤੰਤਰ 'ਚ। ਗੱਲ ਕਹਿਣ ਦੇ ਉਹਨਾਂ ਨੂੰ, ਐਵੇਂ ਡਰ ਪੈ ਜੂਗਾ ਇਹਨਾਂ ਨੂੰ।
और वो दिल्ली में भी प्रेस कॉन्फ्रेंस कर रहे हैं।
ਜਾਖੜ ਸਾਹਿਬ, ਇੱਕ ਵਿਧਾਨ ਸਭਾ 'ਚ ਵੀ ਮਾਮਲਾ ਸ਼ੁਰੂ ਹੋਇਆ ਸੀਗਾ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਇੱਕ ਵਿਧਾਨ ਸਭਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਨੇ ਇਹ ਗੱਲ ਰੱਖੀ ਸੀ, ਉਸ ਤੇ ਕੀ ਟੇਕ ਹੈ ਤੁਹਾਡਾ?
ਸਭ ਇਸ ਟੇਕ ਤੇ ਕਈ ਵਾਰੀ ਗੱਲਾਂ ਹੋ ਗਈ। ਮਸਾਂ ਚੀਨ ਦਾ ਹਾਲ ਦੇਖ ਲਓ, ਰੋਜ਼ ਚੀਨ ਨਾਲ ਕੰਪੇਅਰ ਕਰਦੇ ਆ, ਚੀਨ ਅੱਜ ਕਿੱਥੇ ਪਹੁੰਚਿਆ ਹੈ। ਉੱਥੇ ਚੰਡੂ ਖਾਨੇ ਮਸ਼ਹੂਰ ਸੀਗੇ ਸਾਹਿਬ ਚੀਨ ਦੇ। ਅਸੀਂ ਆਪਾਂ ਚੀਨ ਬਣਾਉਣਾ ਚਾਹੁੰਦੇ ਆ, ਆਪਾਂ ਉਹਨਾਂ ਦੀ ਜੀਡੀਪੀ ਗਰੋਥ ਆਫ ਰੇਟ ਦੇ ਜਿੱਥੇ ਪਹੁੰਚੇ ਖੜੇ, ਉਹਦੇ ਤਾਂ ਕੰਪੈਰੀਜ਼ਨ ਕਰਦੇ ਨਹੀਂ। ਚੰਡੂ ਖਾਨੇ ਬਣਾਉਣੇ ਤੇ ਸਭ ਲਾ ਲੋਕਤੰਤਰ ਦਾ ਮੰਦਰ ਹੈ, ਬਣਾਓ, ਕੌਣ ਰੋਕਦਾ ਨਾ sir?
अ, सर, ये बात सामने आ रही है एक चीज कि परनीत कौर ने कहा कि कैप्टन अमरिंदर अलायंस करवा रहे हैं बिटवीन बीजेपी एंड अकाली दल।
सर, अभी प्रेस कॉन्फ्रेंस हो रही है जाखड़ साहब।
कितनी बात ये सच है? दूसरी, परनीत कौर को फॉर्मली इंडक्ट करेंगे बीजेपी?
I believe जहाँ तक इंडक्ट करने का सवाल है, उन्होंने ऑलरेडी बात अपनी क्लियर कर दी है। वो उसके लिए जो भी टाइमिंग वगैरह हाई कमांड से बैठ के जो तय करके वो करेंगे, क्योंकि दिल्ली में उनकी ज्वाइनिंग होगी। और जहाँ तक कैप्टन साहब करवा रहे हैं, उसके लिए सॉरी, मैं I am not part of that process, तो इसलिए मैं कोई भी कमेंट करना ठीक नहीं समझता।
सर, कैप्टन साहब ने न्यूज़ एटीन पे कहा था कि अलायंस को लेके मेरी जाखड़ साहब से बात हुई है और जाखड़ साहब इस बात से सहमत।
देखिए, मैंने पब्लिकली भी कहा भी लोगों की भावना है, I have conveyed that feeling. उनको यही बात मैंने बताई भी लोग जहाँ भी जाते हैं, ਤੁਸੀਂ ਕਰੋ ਜੀ ਇਹਨਾਂ ਤੇ ਨਕੇਲ ਪਾਓ, ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਪੰਜਾਬ ਨੂੰ ਡੋਬਣ ਲੱਗੀ ਹੈ। तो इसकी बात है, बाकी जो फैसला होगा, मैं तो आपको कहा भी आप उस बयान के ऊपर ना जाके ये देखो भी आज पार्टी तेरह की तेरह सीटों के ऊपर जाके तैयारी कर रही है, उसकी तरफ ध्यान दीजिए। Thank you.
Jakhar साहब, मेरा एक सवाल, जाखड़ साहब, मेरा एक सवाल है।
भगवंत मान कहते हैं कि तेरह जीरो होगा इस बार, उसको किस तरह देखते हैं सर?
एक मेरा सवाल है कि आप ये कैसे कह रहे हैं कि कांग्रेस और आम आदमी पार्टी मिली हुई है, क्योंकि दोनों में तो वहां पे डेली जूतम बाजार हो रही है।
जो तो वही साहब कहाँ हो रहा है? चंडीगढ़ के अंदर, विधानसभा चंडीगढ़ के अंदर ही है। अभी चंडीगढ़ के अंदर मेयर का जो इलेक्शन उन्होंने मिलके जो किया, उसको आप क्या कहेंगे साहब? जो कुरुक्षेत्र की, यहाँ से कुरुक्षेत्र कितनी दूर है साहब? कुरुक्षेत्र में इलेक्शन ये इनको सीट छोड़ रहे हैं साहब, दिल्ली के अंदर सीट छोड़ रहे हैं, और मिलने को क्या कहते हैं साहब? कौन सी मिलनी देखना चाहते हैं?
मतलब स्क्रिप्ट लिखी हुई है, स्क्रिप्ट लिखी हुई है।
हाँ जी, मैं तो टोटली लिखी हुई स्क्रिप्ट है साहब। वहां से बन ठन के आते हैं कांग्रेस के एमएलए साहबान और वहां पे ड्रामा करके क्यों नहीं, अदरवाइज उनको बातें करनी पड़ेगी, रिकॉर्ड पे जाएगा, वो हला हला करके बाहर चले जाते हैं। कभी कोई चेन लिए घूम रहा है, कोई ताला लिए घूम रहा है। ऐसा फिर चेन और ताले की नौबत क्यों आ गई साहब? इसलिए भी आज पंजाब के अंदर फिरौती मांगी जा रही है, खोआ हो रही है जिन्हों कहते, वो खोआ को रोकने के लिए बड़ा ताला लगाया जाता है भी घरे को आके ताला ना तोड़ लो, मोटे ताले लगे।
जाखड़ साहब तो कहते हैं कि हमारे पंजाब की लॉ व्यवस्था बहुत अच्छी है।
फिर हाँ जी, लॉ वो अपने तो फिर इनके जो सहयोगी थे, आज मैं हमारे कांग्रेस के लीडर का बयान पढ़ रहा था, there is a fear psychosis in Punjab, वो शायद अपनी बात कर रहे थे भी कांग्रेस के अंदर दो किस्म के फीयर ਪੰਜਾਬ ਕੇ ਅੰਦਰ ਡਰ ਦਾ ਮਾਹੌਲ ਬਣਿਆ ਹੋਇਆ। ਇੱਕ ਤਾਂ ਆਮ ਲੋਕਾਂ ਦੇ ਅੰਦਰ ਜਿਹੜੇ ਫਿਰੌਤੀ ਦੇ ਟੈਲੀਫੋਨ ਨਾ ਆ ਜਾਣ, ਕਾਂਗਰਸੀਆਂ ਦੇ ਅੰਦਰ ਇਸ ਕਿਸਮ ਦਾ ਮਾਹੌਲ ਹੈ ਆਪੋਜੀਸ਼ਨ ਵਾਲਿਆਂ 'ਚ ਵੀ ਕਿਤੇ ਉਹਨਾਂ ਦਾ ਵਿਜੀਲੈਂਸ ਵਾਲਿਆਂ ਦੇ ਟੈਲੀਫੋਨ ਆ ਜਾਏ ਕਿ ਖੜਕਾ ਨਾ ਦੇਣ। ਦੋ ਕਿਸਮ ਦੇ ਹੈ। ਉਸ ਤੋਂ ਭਗਵੰਤ ਮਾਨ ਜੀ ਨੂੰ ਮੈਂ ਕਹਾਂ, ਜੇ ਤੁਸੀਂ ਡਰਾਓ ਨਾ, ਵਿਜੀਲੈਂਸ ਭੇਜਣੀ ਹੈ ਭੇਜ ਦਿਓ, ਰੋਜ਼-ਰੋਜ਼ ਦੇ ਦਾਬੇ ਮਾਰ ਕੇ ਇਹਨਾਂ ਦੀ ਗਰੋਥ ਜਿਹੜੀ ਹੈ ਉਹ ਸਟੰਟਡ ਹੋ ਜੂਗੀ। ਜਿਸ ਤਰ੍ਹਾਂ ਬੱਚੇ ਦਾ ਇੰਪ੍ਰੈਸ਼ਨੇਬਲ ਸਟੇਜ ਹੈ, ਨਵੇਂ ਨਵੇਂ ਲੀਡਰ ਬਣੇ, ਨਵੀਂ ਨਵੀਂ ਜੈਕਟਾਂ ਬਣਾਈਆਂ ਇਹਨਾਂ ਨੇ, ਚੀਫ ਮਿਨਿਸਟਰ ਵਾਲੀ ਜਿਹੜੀ ਭਗਵੰਤ ਮਾਨ ਜੀ ਕਹਿ ਰਹੇ ਸੀਗੇ।
ਜਾਖੜ ਸਾਹਿਬ, ਜੇ ਗੱਠਜੋੜ ਹੁੰਦਾ ਤਾਂ ਫਿਰ ਕਿਵੇਂ ਦੀ ਭੂਮਿਕਾ ਰਹੇਗੀ ਬੀਜੇਪੀ ਦੇ?
ਸੌਰੀ,
ਮੰਨ ਲਓ ਜੇ ਅਕਾਲੀ ਦਲ ਭਾਜਪਾ ਦਾ ਗੱਠਜੋੜ ਹੁੰਦਾ, ਤੁਸੀਂ ਵੀ ਸਹਿਮਤ ਕਿਹਾ ਵੀ ਜਿ- ਜਿਵੇਂ ਕੈਪਟਨ ਸਾਹਿਬ ਨੇ ਕਿਹਾ ਸਹਿਮਤ ਹੋ ਤੁਸੀਂ, ਜੇ ਗੱਠਜੋੜ ਹੁੰਦਾ ਹੈ ਸੀਟ ਸ਼ੇਅਰਿੰਗ ਨੂੰ ਲੈ ਕੇ ਵੱਡਾ ਭਰਾ ਹੋਵੇਗੀ ਬੀਜੇਪੀ ਦੇ?
ਜੇ ਜੇ ਹੁੰਦਾ, ਹੁਣ ਜੇ ਨੂੰ ਅੱਜ ਤੱਕ ਕਿਸੇ ਨੇ ਫੜਿਆ ਸਾਹਿਬ? ਤੁਸੀਂ ਮੇਰੇ ਤੋਂ ਸਿਆਣੇ, ਜੇ ਵਾਲੀ ਗੱਲਾਂ ਛੱਡੋ, ਤੁਸੀਂ ਜੋ ਹੈ ਉਹਦੇ ਤੇ ਗੱਲ ਕਰੋ।
ਵੱਡੇ ਵੱਡਾ ਭਰਾ ਰੋਲ ਨਿਭਾਏਗੀ ਛੋਟੇ ਭਰਾ?
ਤੇਰਾ ਅੱਛਾ, ਤੁਹਾਨੂੰ ਵੈਨ ਨਹੀਂ ਦਿਸ ਰਹੀ ਬਾਹਰ ਖੜੀ, ਤੁਹਾਨੂੰ ਜੇ ਭਾਲੀ ਜਾਂਦੇ ਹੋ ਤੁਸੀਂ। ਜੇ ਫਾਰਮ ਤਾਂ ਕਿਸਾਨ ਬਣਾ ਕੇ ਲੈ ਕੇ ਆਉਣ, ਉਹਨਾਂ ਨੂੰ ਉਹਦੇ ਫਸਲ ਦਾ ਕੀਮਤ ਮਿਲੇ।
ਜਾਖੜ ਸਾਹਿਬ, ਸੰਦੀਪ ਜਾਖੜ ਕਦੋਂ ਆਫੀਸ਼ੀਅਲੀ ਬੀਜੇਪੀ ਜੁਆਇਨ ਕਰ ਰਹੇ?
ਸਰ, ਸੁਨੀਲ ਜਾਖੜ ਸੁਨੀਲ ਦਾ ਮੁਹਤਾਜ ਨਹੀਂ, ਸੰਦੀਪ ਜਾਖੜ ਸੁਨੀਲ ਦਾ ਮੁਹਤਾਜ ਨਹੀਂ, ਉਹ ਆਪਣੇ ਫੈਸਲੇ ਦਾ ਆਪਣੇ ਆਪ ਉਹ ਠੀਕ ਹੈ।
ਨਹੀਂ, ਉਹਨਾਂ ਨੇ ਬਕਾਇਦਾ ਕਿਹਾ, ਕਹਿੰਦੇ ਜਿੱਥੇ ਮੇਰੇ ਚਾਚਾ ਜੀ ਜਾਣਗੇ ਮੈਂ ਉੱਥੇ।
ਤੇ ਚਾਚਾ ਜੀ ਤਾਂ ਜਿੱਥੇ ਗਏ ਆ, ਫੈਸਲਾ ਭਤੀਜੇ ਜੀ ਨੇ ਕਰਨਾ, ਜਿੱਥੇ ਕਰਨਗੇ ਆਪਣੇ ਹਿਸਾਬ ਨਾਲ ਕਰਨਗੇ।
हाँ, बाहर ना कैमरेस वैन के लिए चले जाओ, हमने फ्लैग ऑफ करना है, हम दो मिनट में बाहर आ जाएंगे।
ਪਲੀਜ਼, Thank you.